ਫੀਸ ਇਹਨਾਂ ਨੂੰ ਬਵੰਜਾ ਪੰਜਾਹ ਪਰਸੈਂਟ ਤੋਂ ਜ਼ਿਆਦਾ।
ਫਲਾਣੀ ਫੈਕਲਟੀ ਜੋ ਆਉਣਗੇ, ਕਿਵੇਂ ਆਉਣਗੇ, ਪਰ ਖਤਮ ਕਰ ਦੇਣਾ।
ਇਹਦਾ ਸਰ ਸਾਰੇ ਨੋਮੀਨੇਟ ਕਰਨਾ
ਉਹਨਾਂ ਦਾ ਇਸ਼ੂ ਤਾਂ ਪਤਾ ਨਹੀਂ ਹੈਗਾ ਵੀ ਇਸ ਚਾਰ ਦੀਵਾਰੀ ਨਾਲੋਂ ਕਿਤੇ, ਠੀਕ ਹੈ, ਸਾਰਿਆਂ ਨੂੰ ਮਤਲਬ ਸਰ ਇੱਕ ਇੱਕ ਪਾਸਾ ਰਿਫਾਰਮਸ ਮੰਨ ਲਓ, ਠੀਕ ਹੈ, ਇੱਕ ਪਾਸਾ ਰਿਫਾਰਮਸ ਕਰਨ ਨੂੰ ਘੁੰਮ ਰਿਹਾ ਹੈਗਾ ਵੀ ਵੀ ਸਾਡੀ ਰਿਫਾਰਮਸ ਆ, ਸਾਡੀ ਰਿਫਾਰਮਸ ਆ, ਠੀਕ ਹੈ ਜੀ।
ਵੀ ਸੈਨੇਟ ਥਰੂ ਹੋਵੇ ਜੋ ਜੋ ਰਿਫਾਰਮ ਹੋਣਾ।
babushahi ਦੇਖ ਰਹੇ ਹੋ ਤੁਸੀਂ, ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਵਿਖੇ ਸੈਨੇਟ ਚੋਣਾਂ ਕਰਵਾਉਣ ਦੀ ਮੰਗ ਨੂੰ ਲੈ ਕੇ ਸਟੂਡੈਂਟਸ ਦਾ ਧਰਨਾ ਜਾਰੀ ਹੈ ਤੇ ਅ, ਸਿਆਸੀ ਲੀਡਰ ਲਗਾਤਾਰ ਪਹੁੰਚ ਰਹੇ ਨੇ। ਅੱਜ ਜਗਮੋਹਨ ਸਿੰਘ ਕੰਗ ਪਹੁੰਚੇ ਨੇ, ਗੱਲਬਾਤ ਕਰ- ਅ, ਕਰਦੇ ਉਹਨਾਂ ਨਾਲ, ਕੀ ਉਹਨਾਂ ਦਾ ਕਹਿਣਾ ਹੈ।
ਲਗਾਤਾਰ ਮੰਤਰੀ ਵੀ ਪਹੁੰਚ ਰਹੇ ਆ, ਲੱਗਦਾ ਵੀ ਹੱਲ ਹੋਊਗਾ ਕੋਈ ਕਿ ਸਿਰਫ ਖਾਨਾ ਪੂਰਤੀ ਕਰਕੇ ਜਾਣਗੇ?
ਕਾਕਾ, ਇੱਕ ਮਿੰਟ। ਦੇਖੋ, ਕਈ ਦਿਨਾਂ ਚੋਂ ਸਤਿਕਾਰਯੋਗ ਪ੍ਰੈਸ ਨੇ ਇਹ ਮੁੱਦਾ ਚੱਕਿਆ ਪੰਜਾਬ ਸੈਨੇਟ ਦਾ ਕਿ ਕੇਂਦਰ ਸਰਕਾਰ ਔਰ ਕੁਝ ਯੂਨੀਵਰਸਿਟੀ ਦੀਆਂ ਆਗੂ, ਅਥਾਰਟੀ ਮਿਲੀ ਭੁਗਤ ਨਾਲ, ਸਾਜ਼ਿਸ਼ ਨਾਲ ਸੈਨੇਟ ਨੂੰ ਖਤਮ ਕਰਨਾ ਚਾਹੁੰਦੀ ਹੈ। ਬਹੁਤ ਮੰਦਭਾਗਾ, ਦੁਖਦਾਈ ਹੈ। ਮੈਂ ਇਸ ਦੀ ਪੂਰੀ ਨਿਖੇਧੀ ਕਰਦਾ। ਅੱਜ ਤੱਕ ਕਈ ਦਿਨਾਂ ਤੋਂ ਲਗਾਤਾਰ ਵੱਖ-ਵੱਖ ਸਿਆਸੀ ਪਾਰਟੀਆਂ ਦੇ ਆਗੂ ਆ ਰਹੇ ਨੇ ਹਮਦਰਦੀ ਆਪਣੀ ਦੇਣ ਵਾਸਤੇ, ਨਾਲ ਖੜ੍ਹਨ ਵਾਸਤੇ। ਮੈਨੂੰ ਮਾਣ ਹੈ ਕਿ ਮੈਂ ਇਸ ਯੂਨੀਵਰਸਿਟੀ ਨਾਲ ਲੰਬਾ ਅਰਸਾ ਰਿਹਾ। ਮੈਂ ਪ੍ਰੈਜ਼ੀਡੈਂਟ ਸਟੂਡੈਂਟ ਕੌਂਸਲ ਰਿਹਾ ਪੰਜਾਬ ਯੂਨੀਵਰਸਿਟੀ ਦਾ ਚੁਹੱਤਰ ਪਝੱਤਰ 'ਚ, ਦੋ ਟਰਮਾਂ ਸੈਨੇਟ ਤੇ ਰਿਹਾ ਅੱਠ ਸਾਲ, ਮੈਂਬਰ ਸਿੰਡੀਕੇਟ ਰਿਹਾ। ਸਤਪਾਲ ਜੰਗ ਨੂੰ ਮੈਂ ਹਰਾਇਆ ਸੀ ਮੈਂਬਰ ਸਿੰਡੀਕੇਟ 'ਚ ਇੱਕ ਵੋਟ ਨਾਲ। ਔਰ ਮੇਰਾ ਵੱਡਾ ਜੋ ਇੱਥੇ ਯੂਨੀਵਰਸਿਟੀ ਨਾਲ ਲਗਾਅ ਰਿਹਾ ਹੈ, ਯੂਨੀਵਰਸਿਟੀ ਨੂੰ ਮੈਂ ਹਮੇਸ਼ਾ ਆਪਣਾ ਗੁਰਦੁਆਰਾ ਮੰਦਰ ਸਮਝਿਆ, ਬਹੁਤ ਕੁਝ ਇੱਥੋਂ ਮਿਲਿਆ। ਔਰ ਸਾਡੀ ਇਸ ਯੂਨੀਵਰਸਿਟੀ ਨੇ ਜੋ ਅਠਾਰਾਂ ਸੌ ਬਿਆਸੀ ਲਾਹੌਰ 'ਚ ਬਣੀ ਸੀ, ਵੱਡੇ ਵੱਡੇ ਨਾਮੀ ਲੀਡਰ ਪੈਦਾ ਕੀਤੇ, ਡਾਕਟਰ ਮਨਮੋਹਨ ਸਿੰਘ ਵਰਗੇ, ਗੁਜਰਾਲ ਸਾਹਿਬ ਵਰਗੇ, ਖੇਰ ਸਾਹਿਬ ਚੀਫ ਜਸਟਿਸ, ਵੋਹਰਾ ਸਾਹਿਬ ਗਵਰਨਰ, ਕਿਸ ਕਿਸ ਦੇ ਨਾਮ ਲਵਾਂ। ਅੱਜ ਸੌੜੀ ਗੰਦੀ ਸਿਆਸਤ ਨੂੰ ਕਮਿਊਨਲਾਈਜ਼ ਕਰਨ ਲੱਗੇ ਹੋਏ ਹੈ ਸੰਪਰਦਾਇਕ ਤਾਕਤਾਂ ਯੂਨੀਵਰਸਿਟੀ ਵਿੱਚ ਕਿ ਇਹਨੂੰ ਕਿਵੇਂ ਖਤਮ ਕਰੀਏ। ਸੈਨੇਟ ਇੱਕ ਅਦਾਰਾ ਹੈ, ਮੈਂ ਅੱਠ ਸਾਲ ਸੈਨੇਟ ਤੇ ਰਿਹਾ, ਜਿੱਥੇ ਯੂਨੀਵਰਸਿਟੀ ਦੇ ਮਸਲੇ ਆਉਂਦੇ ਆ, ਪੜ੍ਹਾਈ ਦੇ, ਪ੍ਰਸ਼ਾਸਨ ਦੇ, ਯੂਨੀਵਰਸਿਟੀ ਕੋਰਸਸ ਦੇ, ਅਕੈਡਮਿਕ ਕੌਂਸਲ ਦੇ, ਫਾਈਨਾਂਸ ਬੋਰਡ ਦੇ, ਮੈਂ ਮੈਂਬਰ ਹਾਂ ਸਾਰਿਆਂ ਦਾ, ਉੱਥੇ ਹੱਲ ਹੁੰਦਾ। ਪਰ ਕੁਝ ਬੰਦੇ ਇਹਨੂੰ ਆਪਣੀ ਜ਼ਾਤੀ ਮਫਾਦ ਸਮਝ ਕੇ ਬਹੁਤ ਵੱਡੀ ਸਾਜ਼ਿਸ਼ ਕਰਕੇ ਪੰਜਾਬ ਯੂਨੀਵਰਸਿਟੀ ਐਡੇ ਵੱਡੇ ਅਦਾਰੇ ਦੀ ਸੈਨੇਟ ਨੂੰ ਖਤਮ ਕਰਨਾ ਚਾਹੁੰਦੇ ਹਾਂ। ਔਰ ਮੈਂ ਅੱਜ ਅਪੀਲ ਵੀ ਕੀਤੀ ਹੈ ਪ੍ਰੈਸ ਰਾਹੀਂ ਪਰਮ ਸਤਿਕਾਰਯੋਗ ਪ੍ਰਧਾਨ ਮੰਤਰੀ ਮੋਦੀ ਸਾਹਿਬ ਨੂੰ, ਧਨਖੜ ਸਾਹਿਬ ਨੂੰ, ਚਾਂਸਲਰ, ਕਿ ਤੁਸੀਂ ਮਿਹਰਬਾਨੀ ਕਰਕੇ ਦਖਲ ਦਿਓ ਔਰ ਦਖਲ ਦੇ ਕੇ ਜੋ ਇਹ ਉਜੜਨ ਲੱਗੀ ਹੈ ਸਾਡੀ ਯੂਨੀਵਰਸਿਟੀ, ਸੈਨੇਟ ਨੂੰ ਖਤਮ ਕਰਨ ਲੱਗੇ ਹੈ ਲੋਕਤੰਤਰ ਢਾਂਚੇ ਨੂੰ, ਉਹਨੂੰ ਬਚਾਓ। ਜੇ ਐਸੀ ਗੱਲ ਹੈ ਕਿ ਸੈਨੇਟ ਬਦਮਗਜ਼ੀ ਕਰਦੀ ਹੈ ਜਾਂ ਮੈਂਬਰ ਬਦਮਗਜ਼ੀ ਕਰਦੇ ਹੈ, ਇਨਡਿਸਪਲਿਨ ਹੁੰਦੇ ਹੈ, ਤਾਂ ਵਿਧਾਨ ਸਭਾ ਵੀ ਭੰਗ ਕਰ ਦਿਓ, ਪਾਰਲੀਮੈਂਟ ਭੰਗ ਕਰ ਦਿਓ। ਕੀ ਲੋੜ ਹੈ ਉਹਨਾਂ ਦੀ ਫਿਰ ਅਦਾਰਿਆਂ ਦੀ? ਬਣਾ ਦਿਓ ਸਾਰੀਆਂ ਬਾਡੀਜ਼ ਦੂਸਰੀਆਂ ਨੋਮੀਨੇਟਡ, ਐਡਮਿਨਿਸਟ੍ਰੇਟਰ ਲਾ ਦਿਓ। ਤਾਂ ਕੋਈ ਗੱਲ ਬਣਦੀ ਨਹੀਂ ਹੈ। ਮੇਰੀਆਂ ਗੱਲਾਂ ਬਾਤਾਂ ਹੋਈਆਂ ਸਟੂਡੈਂਟ ਲੀਡਰਸ ਨਾਲ, ਬੈਠਾ ਮੈਂ ਇੱਥੇ, ਔਰ ਬੜੀ ਜਲਦੀ ਅਸੀਂ ਸਾਰੇ ਇਕੱਠੇ ਹੋ ਕੇ ਐਜੂਕੇਸ਼ਨਿਸਟ ਨੂੰ ਨਾਲ ਲੈ ਕੇ ਵੱਡੇ ਵੱਡੇ ਅਦਾਰਿਆਂ ਨੂੰ ਸੈਮੀਨਾਰ ਕਰਨ ਜਾ ਰਹੇ ਹਾਂ। ਇਹਦੇ ਬਾਰੇ ਖੁੱਲ੍ਹ ਕੇ ਵਿਚਾਰ ਸਾਹਮਣੇ ਆਉਣ ਔਰ ਅਸੀਂ ਲਾਈਨ ਆਫ ਐਕਸ਼ਨ ਬਣਾਵਾਂਗੇ ਕਿ ਅੱਗੇ ਵਾਸਤੇ ਸੈਨੇਟ ਨੂੰ ਬਚਾਉਣ ਵਾਸਤੇ ਅਸੀਂ ਕੀ ਉਪਰਾਲਾ ਕਰਨਾ ਹੈ। ਸੈਨੇਟ ਬਚਾਉਣ ਵਾਸਤੇ ਕਿਸੇ ਇੱਕ ਬੰਦੇ ਦਾ ਹਿੱਤ ਨਹੀਂ ਹੈ, ਇਹ ਸਮੁੱਚੀ ਪੰਜਾਬ ਯੂਨੀਵਰਸਿਟੀ ਦਾ, ਐਜੂਕੇਸ਼ਨ ਦਾ, ਸਿੱਖਿਆ ਕੇਂਦਰ ਦਾ ਤੇ ਲੋਕ ਹਿੱਤ ਦੀ ਗੱਲ ਹੈ। ਅਸੀਂ ਇਸ ਨੂੰ ਬਚਾਉਣ ਵਾਸਤੇ ਹਰ ਉਪਰਾਲਾ ਕਰਾਂਗੇ। ਮੈਂ ਫਿਰ ਅਪੀਲ ਕਰਦਾ ਇੱਕ ਵਾਰ ਪ੍ਰਧਾਨ ਮੰਤਰੀ ਜੀ ਨੂੰ, ਅਮਿਤ ਸ਼ਾਹ ਜੀ ਨੂੰ, ਹੋਮ ਮਿਨਿਸਟਰ ਨੇ, ਔਰ ਵਾਈਸ ਚਾਂਸਲਰ ਸਾਹਿਬ ਨੂੰ ਵੀ ਕਹਾਂਗਾ, ਪੰਜਾਬ ਯੂਨੀਵਰਸਿਟੀ ਦੇ ਬੀਬੀ ਰੇਣੂ ਵਿਗ ਸਤਿਕਾਰਯੋਗ ਸਾਡੇ ਵਾਈਸ ਚਾਂਸਲਰ ਨੇ, ਕਿ ਤੁਸੀਂ ਬੀੜਾ ਵੀ ਚੱਕੋ। ਮੂਕ ਦਰਸ਼ਕ ਬਣ ਕੇ ਨਹੀਂ ਸਾਨੂੰ ਬੈਠਣਾ ਚਾਹੀਦਾ। ਜਦੋਂ ਸਾਰੇ ਲੋਕ ਸੜਕਾਂ 'ਤੇ ਉਤਰੇ ਹੋਏ ਨੇ, ਸਾਰੀਆਂ ਪਾਰਟੀਆਂ ਆ ਰਹੀਆਂ, ਕੋਈ ਸਿਆਸੀ ਗੱਲ ਤਾਂ ਹੈ ਨਹੀਂ ਹੈ, ਯੂਨੀਵਰਸਿਟੀ ਨੂੰ ਬਚਾਉਣ ਦੀ ਗੱਲ ਹੈ। ਸਾਨੂੰ ਦੱਸਿਆ ਜਾਵੇ ਕੀ ਕਾਰਨ ਹੈ ਤੁਸੀਂ ਇਸ ਨੂੰ ਬੰਦ ਕਰਨਾ ਚਾਹੁੰਦੇ ਹੋ, ਖਤਮ ਕਰਨਾ ਚਾਹੁੰਦੇ ਹੋ, ਕਾਰਨ ਦੱਸੋ ਕੀ ਹੈ।
ਪੰਜਾਬ ਸਰਕਾਰ ਦੀ
ਕੰਗ ਸਾਹਿਬ, ਲਗਾਤਾਰ ਅ, ਜਿਸ ਤਰੀਕੇ ਨਾਲ ਦੋ ਸੌ ਚਾਲੀ ਦਿਨ ਦੇ ਕਰੀਬ ਹੋ ਚੁੱਕਿਆ ਸਮਾਂ, ਧਰਨੇ ਵੀ ਲਗਾਤਾਰ ਜਾਰੀ ਨੇ, ਮੁਲਾਕਾਤਾਂ ਵੀ ਭਾਵੇਂ ਅ, ਕਹਿ ਸਕਦੇ ਕਿ ਕੇਂਦਰ ਦੇ ਨਾਲ, ਕੇਂਦਰ ਦੇ ਵਜ਼ੀਰਾਂ ਦੇ ਨਾਲ ਹੋ ਰਹੀਆਂ ਨੇ, ਪਰ ਹੱਲ ਨਹੀਂ ਮਿਲ ਰਿਹਾ। ਕੀ ਲੱਗਦਾ ਕੋਈ ਕੋਰਟ ਦਾ ਵੀ ਰੁਖ ਅਪਣਾਇਆ ਜਾਊਗਾ ਇਸ ਨੂੰ ਲੈ ਕੇ ਸਾਰੇ ਲੋਕ?
ਦੇਖੋ, ਮੇਰੀ ਗੱਲ ਧਰਨੇ 'ਚ ਬੈਠੇ ਸਾਥੀਆਂ ਨਾਲ ਹੋਈ ਹੈ, ਕੋਰਟ ਵਾਸਤੇ ਵੀ ਕਈ ਬੰਦੇ ਅਪਰੋਚ ਕੀਤਾ, ਹਾਈ ਕੋਰਟ ਗਏ ਨੇ। ਦੇਖੋ, ਮਾਨਯੋਗ ਹਾਈ ਕੋਰਟ ਫੈਸਲਾ ਕੀ ਕਰਦਾ, let us wait.
Punjab ਸਰਕਾਰ ਦੀ ਪੰਜਾਬ ਸਰਕਾਰ ਦੀ ਕੀ ਭੂਮਿਕਾ ਮੰਨਦੇ ਹੋ ਇਸ ਪੂਰੇ ਮਾਮਲੇ 'ਚ?
ਕੋਈ ਹਾਲਤ ਦੱਸਿਆ ਇਹਨਾਂ ਨੂੰ ਤੁਸੀਂ ਜੀ?
ਕੋਈ ਦਰਸ਼ਕ ਅਜੇ ਤੱਕ ਜਿਹੜਾ ਹੈਗਾ ਦਖਲ ਨਹੀਂ ਦਿੱਤਾ, ਕੋਈ ਆਇਆ ਵੀ ਨਹੀਂ, ਸਿਰਫ ਕਾਗਜ਼ੀ ਕਾਰਵਾਈ।
ਦੇਖੋ, ਪੰਜਾਬ ਸਰਕਾਰ ਦੀ ਭੂਮਿਕਾ ਮੈਂ ਜੇ ਕਹਾਂ, ਮੈਨੂੰ ਵਿਚਲੀ ਗੱਲ ਦਾ ਪਤਾ ਨਹੀਂ, ਪਰ ਇੱਥੇ ਗੱਲਾਂ ਸਾਹਮਣੇ ਆਈਆਂ ਕਿ ਸਾਡੇ ਮੁੱਖ ਮੰਤਰੀ ਮਾਨ ਸਾਹਿਬ ਕੰਸੈਂਟ ਦੇ ਚੁੱਕੇ ਹੈ ਕਿ ਯੂਨੀਵਰਸਿਟੀ ਸੈਨੇਟ ਖਤਮ ਹੋਣੀ ਚਾਹੀਦੀ ਹੈ ਜਾਂ ਹੋਰ ਕੋਈ ਗੱਲ ਹੋਣੀ ਚਾਹੀਦੀ ਹੈ। ਇਹ ਬਹੁਤ ਹੀ ਮੰਦਭਾਗੀ ਸੋਚ ਹੈ, ਮਾੜੀ ਸੋਚ ਹੈ। ਮਾਨ ਸਾਹਿਬ ਦਾ ਕਿਆ ਕਹੀਏ, ਜੋ ਐਤਕੀ ਮਾਨ ਸਾਹਿਬ ਸਰਕਾਰ ਨੇ ਕਿਸਾਨਾਂ ਨਾਲ ਧੱਕਾ ਕੀਤਾ, ਫਸਲ ਮੰਡੀਆਂ 'ਚ ਰੁਲੀ ਹੈ, ਦੀਵਾਲੀ ਕਿਸਾਨ ਦੀ ਕਾਲੀ ਦੀਵਾਲੀ ਮਨਾਈ ਗਈ ਹੈ, ਸਾਰੇ ਪਾਸੇ ਜੰਗਲ ਰਾਜ ਹੈ, ਨਸ਼ਿਆਂ ਹੋਵੇ, ਗੈਂਗਸਟਰ ਵਾਰ ਹੋਵੇ, ਕੀ ਕੁਛ ਹੋਵੇ, ਸਰਕਾਰ ਬੁਰੀ ਤਰ੍ਹਾਂ ਫੇਲ ਹੋ ਚੁੱਕੀ ਹੈ। ਹੋਰ ਕੰਮ ਕਰਨ ਲੱਭਦਾ ਕੋਈ ਨਹੀਂ। ਹੁਣ ਸਿੱਖਿਆ ਅਦਾਰੇ ਨੂੰ ਖਤਮ ਕਰਨ ਲੱਗਿਆ ਮਾਨ ਸਾਹਿਬ, ਥੋੜ੍ਹਾ ਬਹੁਤ ਤੁਹਾਨੂੰ ਆਉਣ ਵਾਲੀ ਆਉਣ ਵਾਲੀਆਂ ਨਸਲਾਂ, ਆਉਣ ਵਾਲੀ ਪੀੜ੍ਹੀ ਮਾਫ ਨਹੀਂ ਕਰੇਗੀ। ਰੱਬ ਦੇ ਵਾਸਤੇ ਸਿੱਖਿਆ ਨੂੰ ਬਖਸ਼ ਦਿਓ, ਐਜੂਕੇਸ਼ਨ ਨੂੰ ਬਖਸ਼ ਦਿਓ, ਇਸ ਦਖਲ ਨਾ ਦਿਓ। ਜੇ ਦੇਣਾ ਤੇ ਯੂਨੀਵਰਸਿਟੀ ਬਚਾਉਣ ਵਾਸਤੇ ਉਪਰਾਲੇ ਕਰੋ, ਲਿਖ ਚਿੱਠੀ ਲਿਖ ਕੇ ਭੇਜੋ, ਅਸੀਂ ਤੁਹਾਡੇ ਨਾਲ ਖੜਾਂਗੇ, ਨਾਲ ਚੱਲਾਂਗੇ।